ਸਿੰਘ ਡੇਰੀ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਆਡਰੈਸ ਇਹ ਕਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਚਾਟੀਵਿੰਡ ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜਿਹੜੇ ਫਾਰਮ ਤੇ ਦੋਸਤੋ ਵੀਡੀਓ ਬਣਾਉਣ ਪਹੁੰਚੇ ਆ ਨਾਮ ਆ ਵੀਰ ਦਾ ਪ੍ਰਭ ਜਿਨ੍ਹਾਂ ਦੇ ਫਾਰਮ ਤੇ ਵੀਡੀਓ ਬਣਾਉਣੀ ਹੈ ਅੱਜ ਆਪਾਂ 6 ਨਾਕ ਗਾਵਾਂ ਦੇ ਵਿੱਚ ਤੇ ਦੋ ਮੱਝਾਂ ਦੋਸਤੋ ਹੋਣਗੀਆਂ ਜਿਨ੍ਹਾਂ ਦੇ ਵਿੱਚ ਦੋਸਤੋ ਇੱਕ ਗਾਂ ਟੋਕੜ ਗੱਬਣ ਹੋਊਗੀ ਸੱਜਰ ਸੁਈਆਂ ਗਾਵਾਂ ਵੀ ਹੋਣਗੀਆਂ ਤੇ ਉੱਚੇ ਬੱਚੀਆਂ ਦੀਆਂ ਗਾਵਾਂ ਵੀ ਹੋਣਗੀਆਂ ਜੀ ਕਨਫਰਮਡ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਲਈਏ ਤੁਹਾਡਾ ਸਾਂਝੀ ਕਰ ਲਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਵਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇਲੀ ਗੱਲ ਨਾ ਹੋਵੇ ਦੋਸਤੋ ਸਾਡਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ ਪਸ਼ੂ ਦੀ ਤਸੱਲੀ ਨਰਖ ਵਰਖ ਤੁਸੀਂ ਆਪ ਕਰਨੀ ਆ ਮੇਰੇ ਵੀਰ ਆਪਣਾ ਹੱਕ ਸਮਝ ਕੇ ਤਸੱਲੀ ਕਰ ਲਿਆ ਕਰੋ ਜਿਹੜੇ ਵੀਰਾਂ ਨੇ ਚੈਨਲ ਇਹ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਨੂੰ ਖਾਸ ਕਰ ਆਓ ਵੀਰਾਂ ਕਰਦੇ ਆਂ ਗੱਲਬਾਤ ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖੋ ਜੀ। ਹਾਂਜੀ ਬਈ ਸასი ਗੱਲ ਜੀ, ਸასი ਗੱਲ ਖੈਰ ਸੋ ਸასი ਗੱਲ। ਹੋਰ ਬਈ ਠੀਕ ਠਾਕ, ਮਾਲਕ ਦੀ ਮਿਹਰ ਵੀਰ ਜੀ, ਸ਼ੁਕਰ ਹੈ ਜੀ। ਚੱਲੀ ਜਾਂਦਾ ਵਧੀਆ ਕੰਮ ਕਰ। ਮਾਲਕ ਦੀ ਮਿਹਰ ਵੀਰ ਜੀ। ਸ਼ੁਕਰ ਸ਼ੁਕਰ। ਐਡਰੈਸ ਬੋਲ ਦਿਓ ਵੀਰ ਆਪਣਾ। ਐਡਰੈਸ ਵੀਰ ਜੀ ਮੇਰਾ ਆਪਣਾ ਚਾਤੀ ਵਾਲੀ ਹੈ। ਹਾਂਜੀ। ਇਹਦੇ ਤੋਂ 4 ਕਿਲੋਮੀਟਰ ਹਾਂਜੀ। 골ਡਨ ਜੀੜੀਆਂ ਵਿੱਚ ਹੀ ਹੈਗਾ ਚਾ 4 ਕਿਲੋਮੀਟਰ ਤੇ ਇਹ ਤੋਂ ਤਰ ਤਰਨ ਦਾ ਮੈਂ ਪ੍ਰਾਈਮ ਜੀੜੀ ਰੋਣਾ ਨਹੀਂ ਲਾ। ਉਹ ਉਹੀ 4 ਕਿਲੋਮੀਟਰ। ਠੀਕ ਹੈ ਜੀ। ਤੇ ਇਹ ਤੋਂ ਵੀਰੀ ਚਾਤੀਵਾਂ ਨੇ ਮ ਤੇ ਵੀ ਜੀ ਆਪਣਾ ਫੋਨ ਨੰਬਰ ਤੇ ਨਾਮ ਦੱਸ ਦਈਏ ਫੋਨ ਨੰਬਰ ਵੀ ਕੀ 9789198 ਹਾਂਜੀ ਤੇ ਇੱਕ ਨੰਬਰ ਵੀ ਦਿਓ ਲਿਖਾ ਦਨੇ ਆਪਣਾ ਹਾਂਜੀ ਹਾਂਜੀ ਭਾਈ ਜੀ ਦੂਜਾ ਨੰਬਰ ਬੋਲ ਦੋ ਜੀ 87258 ਹਾਂਜੀ 09445 ਠੀਕ ਹੈ ਜੀ ਨੰਬਰ ਵੈਸੇ ਵੀਰੋ ਆਪਾਂ ਸਕਰੀਨ ਤੇ ਵੀ ਜਰਾਵਾਂਗੇ ਹਾਂਜੀ ਤੇ ਵੀਰ ਜੀ ਕਿੰਨੇ ਨਾਗੇ ਆਪਣੇ ਕੋ ਟੋਟਲ ਜੀ ਆਪਣੇ ਕੋ 6 ਗਾਵਾਂ ਜੀ ਹਾਂਜੀ ਜਿਨ੍ਹਾਂ ਦੀ ਇੱਕ ਟੋਕੜੇ ਦਾ ਬੰਚ ਚੈੱਕ ਪਾਸ ਆ ਇੱਕ ਵੀਰੇ ਤਾਜੀ ਦੂਈ ਨਾੜੂ ਦੇ ਬੱਚਾ ਜੀ ਠੀਕ ਹੈ ਜੀ ਹਾਂਜੀ ਤੇ ਉਹ ਵੀਰੇ ਮੱਝਾਂ ਆਣਗੀਆਂ ਇਹ ਬਾਕੀ 5 ਗਾਵਾਂ ਵੀਰੇ ਬੱਚੇ ਬਣਾਉਣੇ ਮੱਝਾਂ ਵੀ ਦੋਵੇਂ ਸੂਈਆਂ ਸਹੀਆਂ ਹਾਂਜੀ ਵੀਰ ਜੀ ਇੱਕ ਮੱਝ ਬੱਚੇ ਕੱਟੀ ਦੇ ਮਗਰਾ ਕੱਟੀ ਆ ਨਾਲ ਤਾਜੀ ਦੂਈ ਆ ਇੱਕ ਵੀਰੇ ਗੱਬਣ ਜੀ ਠੀਕ ਹੈ ਜੀ ਗੱਬਣ ਦੇਰਾ ਅਰਧਾ ਕਰਦੀ ਜੀ ਸ਼ੁਰੂ ਕਰ ਲਈ ਵੀਰ ਆਪਾਂ ਇਸ ਮੱਝ ਤੋਂ ਪਹਿਲਾਂ ਜਿਹੜ ਦਸੀ ਇਹ ਡਿਟੇਲ ਵੀ ਇਹਨਾਂ ਨੂੰ ਸੁਵਾ ਕਰਨਾ ਚਾਹੀਏ ਜੀ ਇਹਦੇ ਵੀਰ ਤੀਜਾ ਸੂਆ ਸੁਈ ਗਿਆ ਕੋਈ ਦੂਜਿਆਂ ਵਾਲੇ ਕੋਈ ਪਹਿਲਾ ਵਾਲੇ ਹਾਂਜੀ ਆਪਾਂ ਜਿਹੜਾ ਕਹਿ ਕੇ ਖਵਾਉਂਗਾ ਆਪਾਂ ਤੀਜਾ ਸੂਆ ਕਹਿ ਕੇ ਦਵਾਉਂਗਾ ਰੀਨ ਨੂੰ ਸੁਈ ਵੀ ਲੈਦਾ ਠੀਕ ਹੈ ਜੀ ਆ ਦੂਜੇ ਵੀ ਜਲਦੀ ਵੀਰੇ ਛੋਟੀ ਜੀ ਕਹਿਣ ਦੂਜੇ ਵੀ ਕਹੇ ਨਾ ਹਾਂਜੀ ਜਲਦੀ ਠੀਕ ਹੈ ਬਾਕੀ ਵੀ ਛੋਟੀ ਥਲੇ ਦੁੱਧ ਦੇ ਹਲੇ 13 ਕਿਲੋ ਠੰਡਾ ਦੁੱਧ ਦਊਗਾ ਜਿਹੜਾ ਚਵਾਈ ਮਗਰ ਕੱਟੀ ਆ ਠੀਕ ਹੈ ਜੀ ਇਹ 13 ਕਿਲੋ ਦੁੱਧ ਦੇ ਹਲੇ ਬੱਚਾ ਦੋਸਤੋ ਆ ਕੱਟੀ ਜੇ ਮਗਰੇ ਦੇ 13 ਕਿਲੋ ਦੁੱਧ ਹੁਣ ਤਿਆਰ ਸੁਈ ਵੀਰ ਕੈਨੇਡਾ ਮ ਕਿੰਨਾ ਟਾਈਮ ਹੋ ਗਿਆ ਵੀਰ ਜੀ ਸੂਈ ਨੂੰ ਵੀਰ ਜੀ ਕੋ ਹਫਤਾ 10 ਦਿਨ ਹੋਏ ਸੂਈ ਨੂੰ ਹਫਤੇ ਤੋਂ 10 ਬਾਕੀ ਆਪਣੇ ਮੇਰਾ ਵੀਰ ਭਰਾ ਚਾਹ ਲੜੀ ਆਲੇ ਪੈਣ ਭਰਾ ਸਿਆਣੇ ਆ ਤਾਂ ਉਹਨਾਂ ਦੀ ਕੱਟੀ ਹੈਗੀ ਵੀਰ ਜੀ ਠੀਕ 15 ਦਿਨ ਹੋ ਗਈ 8 ਤੋਂ 10 ਦਿਨਾਂ ਦੀ ਉਹ ਕੱਟੀ ਹੋ ਗਈ ਠੀਕ ਹੈ ਜੀ ਤੇ ਬਾਕੀ ਵੀਰ ਜੀ ਸਪੈਸ਼ਲ ਗੱਲ ਇੱਕ ਗਾਮ ਮੈਂ ਦੀ ਇਹ ਆ ਵੀ ਜੋ ਅੱਡੀ ਚੋਂ ਸੀਲਸਲਾ ਗਿਆ ਬਾਕੀ ਚਲੋ ਤੁਹਾਡੇ ਕੈਮਰੇ ਰੱਦੀ ਹੋ ਜੜੀ ਤੇ ਬਾਕੀ ਚਲੋ ਮਾਲ ਸੋਖ ਲੈ ਕੇ ਵੀਰ ਖਣ 6 6 ਹੀ ਬਰਾਬਰ ਚੱਲਦੇ ਨੇ ਅੱਛਾ 6 ਥਣੇ ਨੇ 6 ਥਣ ਪਿਆ ਮੈਂ ਦੇਖਣੇ ਮੈਂ 5 ਖੜੇ ਨਹੀਂ ਨਹੀਂ 6 ਥਣੇ ਨੇ ਦੇਖੋ ਮਾਲਕ ਨੇ ਬਰਾਬਰ ਝੋਟੀ ਜਾਊਗੀ ਕਿੱਡੀ ਵੱਡੀ ਦਾਤ ਮਾਲਕ ਨੇ ਬਖਸ਼ੀ ਉਹ 6 ਥਣੇ ਦੋਸਤੋ ਮਾਜੀ ਦੇ ਲੱਭਦੇ ਨਹੀਂ ਕਿ 6 ਥਣੇ ਜਿਹੜੇ ਹਾਂਜੀ ਹਾਂਜੀ ਆਹ ਦੇਖੋ ਚੱਕ ਜੀ 5 ਦੇ ਵੀਰ ਜੀ ਵੇਖੇ ਨਾ ਪਾਰ ਕੇ ਦੇ ਪਰ 6 ਥਣ ਕਰਮ ਵਾਲੇ ਤੇ 6 ਬਰਾਬਰ ਹੈ ਵੀਰੇ ਉਹ ਗਾੜੀਆਂ ਗਾਲਾਂ ਪਛਾੜਨ ਪਛਾੜ ਚੋਂ 6 ਦੀ ਬਰਾਬਰ ਆਉਣੀ 6ਾਂ ਦੀ ਬਰਾਬਰ ਆਉਣਗੀਆਂ ਲੋ ਜੀ ਜਿਹੜੀਆਂ ਆਉਣਗੀਆਂ ਬਰਾਬਰ ਆਉਣਗੀਆਂ ਬਹੁਤ ਵਧੀਆ ਗੱਲ ਹੈ ਦੋਸਤੋ ਮੇਰੇ ਚੈਨਲ ਤੇ ਵੀਡੀਓ ਇਹ ਕਰਮਾਲੀ ਮੱਝ ਦੀ ਪਹਿਲੀ ਹੈ 6ਾਂ ਫਰਾਲੀ ਮੱਝ ਦੀ 6 ਸਾਹਿਬ ਇਸ ਤੋਂ ਮੈਂ ਤੁਹਾਨੂੰ ਦਿਖਾ ਦੂ ਮਾਵਾਂ ਦੇ ਧੀਆ ਧੀਆ ਘਰ ਘਰ ਨਹੀਂ ਆਉਂਦੀਆਂ ਬਾਕੀ ਸਾਰੀ ਸਾਫ ਹੈ ਜੋਟੀ ਨਹੀਂ ਹੋਈਆਂ ਅੱਛਾ ਵੀਰ ਜੀ ਥਣ ਤਿੰਨ ਹੀ ਇਹਦੇ ਪਾਸੇ ਤੇ ਤਿੰਨ ਹੀ ਹੋ ਪਾਸੇ ਵੀਰੇ ਅੱਛਾ ਬਰਾਬਰ ਦੇ 6ਾਂ ਨਾਲ ਬਰਾਬਰ ਹੈ ਜੀ ਠੀਕ ਹੈ ਜੀ ਬਾਕੀ ਬਖਤੌਰ ਦਿਖਾ ਦਿਆਂ ਸਾਰੀ ਜਿਹੜਾ ਦਿਖਾਦਨੇ ਨੂੰ ਲੋ ਜੀ ਕਰੋ ਚੈ ਲਓ ਜੀ ਚੈੱਕ ਕਰ ਲੋ ਤੋਰ ਦੇ ਤੋਰ ਨੇ ਲੰਮੀ ਤੋਰ ਦੇ ਖੜੀ 6 ਥਾਂ ਦੋਸਤੋ ਮੱਝ ਦੇ ਤੇ 6 ਥਾਂ ਦੋਸਤੋ ਬਰਾਬਰ ਦੇ 3 ਥਾਂ ਬਹਿਣੀ ਆਏ ਉਲਟ ਬਹਿਣੀ ਆਏ ਪਾਸੇ ਤੇ 3 ਨਹੀਂ ਬਹਿਣੀ ਆਏ ਪਾਸੇ ਤੇ ਪ੍ਰਭ ਵੀ ਦੱਸਦਾ ਵੀ 6 ਥਾਂਾਂ ਦੇ ਵਿੱਚ ਧਾਰਾ ਜਿਹੜੇ ਬਰਾਬਰ ਆਉਣੀਆਂ ਧਾਰਾਂ ਜੇ ਧਾਰ ਦਾ ਫਰਕ ਹੋਣਾ ਤਾਂ ਆਪਾਂ ਜੁਮੇ ਰਹਾਂਗੇ ਠੀਕ ਹੈ ਜੀ ਬਾਕੀ ਭੈਣ ਭਰਾਣ ਪੈਸੇ ਕਰਦੇ ਨੇ ਦੋ ਟਾਈਮ ਥੱਲੇ ਕਰ ਖੜੇ ਆਓ ਆ ਲਓ ਜੀ 13 ਕਿਲੋ ਦੁੱਧ ਕਰਮਾਈ ਖੱਲੇ ਤੇ ਬੱਚਾ ਮਗਰ ਦੇ ਕੱਟੀ ਸੋਹਣੀ ਸੁਨਖੀ ਕੱਦ ਕੱਠ ਮੈਂ ਦਾ ਚੈੱਕ ਕਰ ਲਓ ਪੂਰੀ ਰਾਜੀ ਪੂਰੀ ਜੰਮੀ ਪਲੀ ਵੇਖੋ ਜੀ ਸੂਆ ਕੋਈ ਦੂਜਾ ਮੰਲੇ ਕੋਈ ਤੀਜਾ ਮੰਲੇ ਉਹ ਡੇ ਵੀ ਆਪਣੀ ਸਮਝ ਲਾਵੇ ਕੋਈ ਆਪਾਂ ਘਰਾਂ ਦੂਜੇ ਗਏ ਜਤੀ ਵੀਰੇ ਠੀਕ ਹੈ ਜੀ ਲਓ ਜੀ ਕਰ ਲਓ ਕੱਦ ਕੱਠ ਚੈੱਕ ਕਰ ਲਓ ਬੜਾ ਪੱਕੇ ਕਰਕੇ ਦਵਾ ਵੀਰੇ ਲਓ ਜੀ ਆਰਡਰ ਵਾਲੇ ਪਾਸੇ ਦੋਸਤੋ ਧਿਆਨ 바ਰੀ ਤੇ ਵੇਖੋ ਦੋਸਤੋ ਪੰਡਾ ਹੀ ਪਾਈ ਫਿਰਦੀ ਐ ਕਰੋ ਚੈੱਕ ਜੀ ਆਹ ਲਓ ਜੀ ਵੇਖੋ ਸੂਤ ਆ ਕਾਡਰ ਲੱਗਾ ਜੇ ਚੈੱਕ ਕਰ ਲਿਓ ਦੋਸਤੋ ਇਹ ਇੱਕ ਸਪੈਸ਼ਲ ਨਗੀਨਾ ਵਾ ਵੀਡੀਓ ਦੇ ਲਾਸਟ ਵਿੱਚ ਤੋੜ ਕੇ ਕਰਾਂ ਚੰਗੀ ਤਰ੍ਹਾਂ ਫੇਰ ਦਿਖਾਉਂਗਾ ਛੇ ਥਣ ਮੱਝ ਦੇ ਗੋਡ ਗਿਫਟ ਲੱਗਾ ਇਹਨੂੰ ਬਸ ਵੀਰ ਦੇਖੋ ਮੇਰਾ ਭਰਾ ਕੋਈ ਮੱਝ ਨੂੰ ਰੁਪਈਆ ਦਾ ਟਾਈਮ ਨਹੀਂ ਹੈਗਾ ਹਾਂਜੀ ਦੇਖੋ ਮੈਂ ਸੂਲ ਤੱਕ ਲਈ ਛੱਦੀ ਨਾ ਡਰ ਮੈਂ ਦੱਸਦਾ ਵੀਰ ਦੀ ਪਹਿਲੀ ਮੈਂ ਚੱਲੀ ਯਾਰੀ ਮੱਝ ਅੱਗੀ ਵੀਰ ਜਦੋਂ ਗਰੇ ਮੱਝ ਮੈਲਾ ਮਾਰ ਕੇ ਨਾ ਇਹ 15 ਕਿਲੋ ਭਰ ਜੂਗੀ ਠੀਕ ਹੈ ਜੀ ਬਾਕੀ ਆਪਣੀ ਉਹ ਤਾਂ 13 ਕਿਲੋ ਦੀ ਗਰੰਟੀ ਹੈ ਬਾਕੀ ਦੁੱਧ ਵੀਰੇ ਖੜਾ ਵੀਰ ਖੜੂਗਾ ਉਹ ਸੇਵਾ ਤੇ ਅਦਲ ਬਾਕੀ ਦੁੱਧ ਵੀਰੇ ਸੇਵਾ ਦਾ ਗਰੰਟੀਆਂ ਸ਼ਾਦੀਆਂ ਸਾਰੀਆਂ ਦੇ ਦੀ ਜਾਂਦੇ ਹਾਂਜੀ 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 ਬਾਕੀ ਨਾ ਇਹ ਗੱਲ ਦੀ ਆਪਾਂ ਗਰੰਟੀ ਹੈ ਦੁੱਧ 13 ਕਿਲੋ ਭਾਂਡੇ ਪੈਂਦਾ ਇਹ ਵੇਲੇ ਠੀਕ ਹੈ ਜੀ ਕੋਈ ਦੋ ਟਾਈਮ ਚੋਲੇ ਕੋਈ ਚਾਰ ਟਾਈਮ ਚੋਲੇ ਵੀਰੇ ਠੀਕ ਹੈ ਜੀ ਆਪਣੀ ਦੇ ਘਰੇ ਦੀ ਗਰੰਟੀ ਹੈ ਤੇ ਕੀ ਮੁੱਲ ਕਰਨਾ ਦਾ ਪਰ ਵੀ ਮੁੱਲ ਵੀਰੇ 1.5 ਲੱਖ ਰੁਪਈਆ ਜੇ 1,25,000 ਹਾਂਜੀ 1,25,000 1 ਲੱਖ ਤੇ 1 113000 ਲਓ ਜੀ ਦੋਸਤੋ ਡਿਮਾਂਡ ਵੀਰ ਨੇ 125000 ਰੁਪਇਆ ਰੱਖੀਏ 113000 ਜੋ ਅੱਜ ਤੁਹਾਡਾ ਆਇਆ ਗਿਆ ਦਾ ਮਾਨ ਤਾਂ ਹਾਂ ਜੀ ਬਾਕੀ ਵੀਰੇ ਕੋਈ ਐਡਾ ਤੋੜ ਭਾਜ ਮਾਨਣ ਆਇਆ ਚ ਕੋਈ ਭੈਣ ਭਰਾ ਫੋਨ ਲਾ ਕੇ ਮਾਨ ਕਰਾਂਗੇ ਜਰੂਰ ਕਿ ਜੀ ਬੋਲਾ ਮਾਨ ਕਰਾਂਗੇ ਕਰਾਂ ਕਰਾਂ ਯੂਜ਼ ਕਰਾਂਗੇ ਠੀਕ ਠੀਕ ਹਾਂ ਜੀ ਬਾਕੀ ਭੈਣ ਭਰਾ ਬਲੀ ਘਰੇ ਖੜੇ ਮੋਲੋ ਦੋਸਤੋ ਬਿਲਕੁਲ ਵੀਰ ਨੇ ਜਾਇਜ਼ ਕੀਤਾ ਵਾ ਬਾਕੀ ਸ਼ਿਆਦਾ ਛੋਟੀ ਤੋਂ ਇਹ ਚਲੋ ਕਰਮਾ ਮਿਲਦੀਆਂ ਗਰੇ ਜੋ ਆਪ ਸਮਾਜ ਛੋਟੀਆਂ ਰੂਹਾਂ ਦਾ ਚੋਲਾ ਪੋਲਾ ਠੀਕ ਹੈ ਜੀ ਠੀਕ ਹੈ ਲਓ ਜੀ ਇਹੋ ਉਹ ਕੇ ਉਹ ਜੀ ਦੋ ਨੰਬਰ ਦੇ ਇਸਕੇ ਵੀਰੇ ਗੱਭਣ ਜੇ ਮੈਂ ਹਫਤਾ ਖਾਂ ਖੜਦੀ ਜੇ ਕਿੰਨਾ ਟਾਈਮ ਖੜਦੀ ਹਫਤਾ ਖਾਂ ਹਫਤਾ ਖਾਂ ਖੜਦੀ ਵੀਰ ਜੀ ਸੂਆ ਕਨਵਾ ਸੋਣੀ ਵੀਰੇ ਸੂਆ ਵੀ ਤੀਜਾ ਸੂਗੀ ਯਾਰ ਕੋਈ ਲਓ ਜੀ ਦੁੱਧ ਰੋਣਾ ਇਹਨੇ ਕਰਮਾਈ ਨੇ ਸ਼ੁਰੂ ਕਰਤਾ ਜਾ ਕਰ ਰੋਣਾ ਮੈਂ ਮਾਂ ਸੋਣੀ ਬਣ ਗਈ ਵੀ ਮੈਂ ਹਾਂਜੀ ਸੂਆ ਦੋਸਤੋ ਦੂਜਾ ਸੂਣੀ ਜੇ ਇੱਕ ਹਫਤਾ ਕਿੱਜਾ ਸੂਗੀ ਪਰ ਨਰਕ ਜੇ ਦੂਜੇ ਤੀਜਾ ਤੀਜਾ ਕਰ ਦੇਵਾਂਗਾ ਆਪਾਂ ਦੂਜਾ ਕਰਦੇ ਤੇ ਆਪਾਂ ਤੀਜਾ ਕਰਕੇ ਦਵਾ ਗਰੀ ਕਤੋਰੋ ਜੀ ਲਓ ਜੀ ਲਓ ਆਹ ਲਓ ਦੋਸਤੋ ਕਰੋ ਚੱਕ ਜੀ ਸ਼ੁਰੂਆਤ ਉਹ ਤੋਂ ਦੂਜਾ ਮੰਜ਼ਲ ਦੇ ਕੋਈ ਤੀਜਾ ਮੰਜ਼ਲ ਦੇ ਉਹ ਆਪਣੀ ਸਮਝ ਕਰੇ ਵੀਰੇ ਕੋਈ ਸਿਆਰੇ ਸਿਆਣੇ ਭੈਣ ਭਰਾ ਇੱਕ ਹਫ਼ਤੇ ਦਾ ਟਾਈਮ ਹੈ ਜੇ ਪਿਆਰ ਵਾਦ ਵੀ ਖੜ ਸਕਦੀ ਹੈ ਤੇ ਇੱਕ ਪਰੇ ਦੀ ਚਰਾਈ ਸੋਹਣੀ ਹੈ ਜੀ ਆ ਬੁੱਧ ਰੋਣਾ ਸ਼ੁਰੂ ਕਰ ਦਿੱਤਾ ਹੈ ਕਰਮਾਈ ਨੂੰ ਲਓ ਜੀ ਕਰ ਲਓ ਚੋਟ ਸੋਹਣਾ ਆਰਡਰ ਤਿਆਰ ਕਰ ਲਊਗੀ ਨਹੀਂ ਨਹੀਂ ਬਹੁਤ ਸੋਹਣਾ ਜੀ ਬਹੁਤ ਸੋਹਣਾ ਲੈ ਲਓ ਜੀ ਚੈੱਕ ਕਰ ਲਓ ਬਾਕੀ ਗੱਬਣਿਆ ਪਸ਼ੂ ਦੋਸਤੋ ਟਿੱਪ ਕੇ ਥਾਣਾ ਵੀ ਪਾਸ ਕਰਕੇ ਤਸੱਲੀ ਮੇਰੇ ਵੀਰ ਆਪਣੀ ਜਰੂਰ ਕਰ ਲਿਆ ਕਰੋ ਹਾਰਸ਼ ਬਿਲਕੁਲ ਦੋਸਤੋ ਬਰੀਕ ਚਮੜੀ ਦੀ ਮਾਜੇ ਚੈੱਕ ਕਰ ਲਓ ਬਿਲਕੁਲ ਚਮੜੀ ਬਿਲਕੁਲ ਵਿਜੀ ਆ ਕੋਈ ਰਬੜਰ ਦੀ ਚਮੜੀ ਨਹੀਂ ਜੀ ਲਓ ਜੀ ਚੈੱਕ ਕਰੋ ਜੀ ਬਾਕੀ ਸੱਲੀ ਇਸ ਚੀ ਦੀ ਵੀ ਜੀ ਹਾਂਜੀ ਕੋਈ ਆਪਾਂ ਨੂੰ ਪੱਕਾ ਬਿਆਨਾ ਪਾਵੇ ਰੱਖ ਹਾਂਜੀ ਮੈਂ ਸਬਦਾ ਕਰਨ ਤੋਂ ਪਹਿਲਾਂ ਪੱਕਾ ਬਿਆਨਾ ਪਾਵੇ ਠੀਕ ਹੈ ਜੀ ਦੋ 14 ਕਿਲੋ ਮੈਂ ਠੰਡਾ 15 ਕਿਲੋ ਗਾਰੰਟੀ ਦੇਉ ਆਪਣੀ ਠੀਕ ਹੈ 14 15 ਕਿਲੋ ਤੇ ਮੈਂ ਚਵਾ ਕੇ ਜਾਊਂਗਾ ਠੀਕ ਹੈ ਅੱਜ ਤੋਂ ਵਿਹਿਆ ਨਾ ਨਾ ਮੈਂ ਆਪਣੇ ਚੈਨਲ ਤੇ ਵੀਡੀਓ ਚਲਣਦੀ ਆ ਹਾਂਜੀ ਹਾਂਜੀ ਵਿਹਿਆ ਨਾ ਨਾ ਦੁੱਧ ਤਿਆਰ ਕਰਕੇ ਨਾ ਠੀਕ ਹੈ ਵਿਹਿਆ ਨਾ ਵੀ ਚਵਾ ਕੇ ਦਵਾਂ ਇਹਦਾ ਇੱਕ ਵੀ ਮੁੱਲ ਜੀ ਆਪੇ 120000 ਹਾਂਜੀ ਵੀਰੇ ਕਿੰਨਾ ਕਮਾਨ ਤੜੇ ਚ ਜੇ 10000 ਦਾ ਮਾਨ ਕਰਨਾ ਵੀਰੇ ਆਪੇ 110000 ਇੱਕ 10 ਦੀ ਪੂਰੀ ਦੇਣੀ ਵੀਰੇ ਜੇ ਐਸੇ ਹੈ ਔਰ ਕੋਈ ਨਹੀਂ ਬਾਕੀ ਕੋਈ ਨਹੀਂ ਵੀਰੇ ਸੂੰਦੇ ਗੱਬਣਾ ਕੋਈ ਭੈਣ ਭਰਾ ਆਪਣੀ ਥਲੀ ਗਾ ਖੜੇ ਪੂਰੀ ਕਰ ਦਾਂਗੇ ਵੀਰੇ ਜਿਹੜਾ ਮੁੱਲ ਇਹ ਕੀਤਾ ਆਪਾਂ 110000 ਰੁਪਏ ਇਹ ਤਾਂ ਗੱਬਣ ਗੱਬਣ ਦਾ ਗੱਬਣ ਗੱਬਣ ਦਾ ਜਿਹਦੇ ਦਿਨ ਤਿਆਰ ਹੋ ਗਈ ਨਾ ਇਹ ਮੈਂ ਦੇ ਦਿਆਂਗੇ ਫਿਰਦਾ ਗਈ ਆ ਠੀਕ ਹੈ ਜੀ ਵੱਡਾ ਵੀਰੇ ਮੱਡੀ ਨਹੀਂ ਨਿਕਣੀ ਹੋਗੀ ਨਿੱਕੀ ਥੋੜੀ ਥੁੜੀ ਮੈਂ ਲਓ ਬਾਕੀ ਲੀਸੀ ਥੋੜੀ ਵੀਰੇ ਚਮੜੀ ਪਤਲੀ ਵਰਗੀ ਇਹ ਕੋ ਆ 120000 ਰੁਪਏ ਦੀ ਡਿਮਾਂਡ ਰੱਖੀ 110000 120000 ਕੋਈ ਨਹੀਂ ਪਾਂਪੜਾ ਜਨੇ ਜੋ ਕਿ ਆ ਗਏ ਵੀਰੇ ਮਾਨਦਾਨ ਕਰਾਂਗੇ ਪਾਂਪੜਾ ਆਂਦਾ ਮੋੜਦਾ ਨਹੀਂ ਆਪਾਂ ਗੇਨੋ ਵੀਰੇ ਠੀਕ ਹੈ ਜੀ ਇਹ ਦੋਗੇ ਵੀਰ ਜੀ ਗਾਂਵਾਂ ਵਾਲੇ ਪਾਸੇ ਆ ਗਏ ਹਾਂਜੀ ਵੀਰੇ ਗਾਂਜੇ ਦੋਗੇ ਹਾਂਜੀ ਦੱਸੋ ਜੀ ਇਹਦੇ ਫੇਲੇ ਵੀਰ ਜੀ ਦੁੱਧ 14 ਅਗਰਤ ਚੋਗਲੇ ਭਾਂਡੇ ਜਪਾ ਗਈ ਕੋਈ ਹਾਂਜੀ ਤੇ ਬੱਚਿਆਂ ਨੇ ਵੀਰੇ ਮਗਰਾ ਕਹਦੇ ਦੋਵੇਂ ਟਾਈਮ ਪਾੜੇ ਤੇ ਮਿਲਦੇ ਤਾਂ ਮੈਂ ਨਹੀਂ ਪਾੜੇ ਤੇ ਪਾਉਂਦਾ ਮਗਰਾ ਕੋਈ ਚੱਕਰ ਨਹੀਂ ਹੋਇਆ ਗਾਂਵ ਠੀਕ ਹੈ ਜੀ ਧਾਰਾ ਤੂੰ ਐ ਬਰਾਬਰ ਬਤਾ ਹਾਂ ਬਿਲਕੁਲ ਬਰਾਬਰ ਵੀ ਜੀ ਸੂਹਾ ਕਿੰਨਾ ਸ ਸੂਈ ਨਾਲ ਵਿੱਚ 2 ਢਾਈ ਮਹੀਨੇ ਹੋ ਗਏ ਜੀ 2 ਤੋਂ ਢਾਈ ਮਹੀਨੇ ਹਾਂਜੀ ਹਾਂਜੀ ਠੀਕ ਹੈ ਜੀ ਆਪਣਾ ਵੀਰੇ ਬੱਚਾ ਨੇਗਾ ਆਇਆ ਆਪਾਂ ਜੀ 15 ਦਿਨ ਸੁਈ ਆ ਇਹ ਦੋ ਮਹੀਨੇ ਸੁਈ ਆ ਬਿਲਕੁਲ ਕੰਮ ਨਹੀਂ ਕਰਨਾ ਦੋ ਢਾਈ ਮਹੀਨੇ ਹੋ ਗਏ ਨੇ ਸੁਈ ਠੀਕ ਹੈ ਜੀ ਕੋਈ ਤੈਨੇ ਮਾਲੇ ਕੋ ਢਾਈ ਮਾਲੇ ਦੋ ਹੀ ਮਾਲੇ ਆਪਣੀ ਸਿਰਦਰਦੀ ਕਰੇ ਹੋ ਗਏ ਵਿਖਾਈ ਮਰੀ ਜੀ ਆਪ ਵੀਰੇ ਚੋਕੇ ਲੈ ਤੇ ਦੁੱਧ ਪੈਂਦਾ ਆਪਣਾ ਭਾਂਡੇ 14 ਕਿਲੋ ਦੁੱਧ ਦੱਸਿਆ ਜੈ ਨਾ ਹਾਂਜੀ ਹਾਂਜੀ ਲਓ ਜੀ 14 ਕਿਲੋ ਦੁੱਧ ਦੋਸਤੋ ਮੌਕੇ ਦਾ ਤਿਆਰ ਹੈ ਸੂਈ ਨੂੰ ਦੋ ਢਾਈ ਮਹੀਨੇ ਦਾ ਟਾਈਮ ਹੋ ਗਿਆ ਜੀ ਇਹਨੇ ਤੁਰਨਾ ਨਹੀਂ ਵਾਜ ਲਓ ਜੀ ਚੈੱਕ ਕਰ ਲਓ ਹਾਲੋ ਦੇਖੋ ਜੀ ਲਓ ਜੀ ਕਰੋ ਚੱਕਰੀ ਹਾਲੋ ਜੀ ਸੁਵਾ ਦੂਜਾ ਸਰੀਜ ਦੇਖੋ ਲਓ ਜੀ ਕਰੋ ਚੱਕਰੀ ਆਰਡਰ ਕਰਵਾ ਦੀ ਕਰੋ ਚੱਕਰ ਦੋਸਤੋ ਕਰਵਾ ਲਈ ਸੁਣੀ ਤਿਆਰ ਕੀਤੀ ਹੈ ਚੋਈ ਚੋਈ ਦੇ ਵਿੱਚ ਵੀਰ ਵਧੀਆ ਦੱਸੀ ਮੈਂ ਨਾ ਵੀਰੇ ਸੱਲੀ ਹੋ ਵੀਰ ਆ ਕੇ ਡੰਗਰ ਦੀ ਆਪਣੀ ਠੀਕ ਹੈ ਜੀ ਬਾਕੀ ਭੈਣ ਭਰਾ ਆਪਣੇ ਹਰ ਕੇ ਸਮਝਾ ਲਾਣੀ ਆ ਬਾਕੀ ਕੋਈ ਲਹਾ ਲਾਣੀ ਨਹੀਂ ਵੀਰੇ ਆ ਲੋ ਜੀ ਕਰੋ ਚੱਕੀ ਕਿਦਾਂ ਮਰੀ ਗਲੀਆਂ ਤੇ ਕਰੋ ਦੂਜੀ ਗੱਲ ਇਹ ਵੀ ਰੀਜਨਲ ਜਰਸੀ ਇਹਨਾਂ ਆਉਂਦੇ ਆ ਹਾਂਜੀ ਬਾਕੀ ਭੈਣ ਭਰਾ ਸਾਰੇ ਸਿਆਣੇ ਆ ਹਾਂਜੀ ਹਾਂਜੀ ਵੀਰੇ ਗਰਮੀਆਂ ਹੀ ਨਾ ਗਰਮੀਆਂ ਜੀ 15 ਕੋ ਟੁੱਟੀ ਨਹੀਂ ਆ ਠੀਕ ਹੈ ਜੀ ਉਹਨਾਂ ਕਾਹਦੀ ਗਾਂ ਹੀਟ ਚ ਆ ਖੋਈ ਦੀ ਆਛਾ ਜੀ ਆਲੇ ਬਾਪੂ ਟੁੱਲੀਆਂ ਗਲੀਆਂ ਪੱਪੀਆਂ ਲਾਉਂਦੇ ਆ ਗਾੜੀ ਗਾਂ ਹੀਟ ਚ ਆ ਠੀਕ ਹੈ ਜੀ ਹੀਟ ਕਰਦੇ 16 ਦੇ ਤਾਂ ਕਿ ਬਟਾ ਲਾ ਕੇ ਆ ਗਈ ਹੈ ਨਾ ਕੀ ਹੀਟ ਕਰਕੇ ਆਣਗੇ ਫਿਰ ਦੋ ਦੋ ਕਿਲੋ ਟੁੱਟਦਾ ਹੀ ਆ ਠੀਕ ਹੈ ਜੀ ਕੀ ਮੁੱਲ ਕਰਦੇ ਆ ਜੀ ਮੋਲੇ ਜੀ ਦਰਹਾ ਪਿੰਡ ਸਰ ਸਾਫਾਦਰ ਚਲਾਣਾ ਮੋਲੇ ਹਲੇ ਬਾਜ਼ਾਰ ਚ ਹਾਂਜੀ ਬਹੁਤ ਗਾ ਛੱਡਦੀ ਵੇਂਦੇ ਠੀਕ ਹੈ ਜੀ ਠੀਕ ਐ ਬੜੇ ਗਾ 45000 ਦੀ ਕਿੰਨਾ ਕੁ ਮੰਨਣਾ ਸਦਾ 40000 ਦੀ ਫਿਕਸ ਦਵਾਂਗੇ ਹੋਰ ਕੀ ਹੈਗੀ ਜਸ ਕੋਈ ਨਹੀਂ ਕਰਦਾਂਗੇ ਖਰਾ ਸਾਹਿਬ ਤੁਸੀਂ ਪਹਿਲੇ ਆਪਣੇ ਘਰੇ ਪਹੁੰਚ ਜੇ ਕੋਈ ਨਹੀਂ ਕਰਦਾਂਗੇ ਜੇ ਜਸ ਨੂੰ ਨਾ ਬਸ 38000 ਦੇਣੀ ਤੁਹਾਡਾ ਕਰ ਦੋ ਠੀਕ ਹੈ ਜੀ ਡਿਮਾਂਡ ਦੋਸਤੋ 45000 38000 ਦੇ ਵਿੱਚ 38000 ਪਰ ਕੋਈ ਬੜੀ ਅੱਧੀ ਆ ਫੋਨ ਲਾਵੇ ਠੀਕ ਹੈ ਜੀ ਹਾਂ ਜੀ 36 ਜਾਂ ਥੋੜਾ ਜਿਹਾ ਸ਼ੋਰ ਸੱਪਾ ਹੋਊਗਾ ਕਰਦਾ ਕਰਦਾ ਜਿੰਨੇ ਜੋ ਕਰਾਂਗੇ ਛੋੜ ਜਗਾ ਬਾਕੀ ਦੋਸਤ ਬਾਕੀ ਸਭ ਸਾਡ ਬੜੀ ਵੀਰੇ ਗਾਂ ਲਓ ਜੀ ਕਰੋ ਚਾਚੇ ਮਾਰਕ ਸੁਖਨਾ ਰੱਖੇ ਚਲੋ ਵੀ ਵੀਰ ਜੀ ਨਾ ਹੀਟ ਚ ਆ ਗਈ ਗਾੜੀ ਬਣ ਗਈ ਫੇਰ ਘਾ ਰਵੇਦੀ ਐ ਰਵੇਦੀ ਹਾਂਜੀ ਹਾਂਜੀ ਇਹ ਵੀਰੇ ਆ ਗਈ ਜੇ ਪੰਜਾਂ ਮਹੀਨੇ ਲੱਗੇ ਬਨੇ ਗੱਬਣ ਅੱਛਾ ਜੀ ਕਨਫਰਮ ਆ ਚੈੱਕ ਬਾਜੀ ਮੇਰੇ ਡਾਕਟਰ ਦੀ ਠੀਕ ਹੈ ਜੀ ਸਾਢੇ 4:00 ਤੋਂ ਬਾਹਰ ਹੋਗੀ ਜਾਂ ਪੰਜਾਂ ਰ ਅੰਦਰ ਹੋਗੀ ਠੀਕ ਹੈ ਜੀ ਮਤਲਬ ਸਾਢੇ 4:00 ਦੀ ਆਪਾਂ ਕਰਕੇ ਦਵਾਗੇ ਠੀਕ ਹੈ ਜੀ ਕਿੰਨਾ ਦੁੱਧ ਦੇਣ ਦੇ ਹੁਣ ਦੁੱਧ ਜੀ ਹਾਲੇ ਸਾਢੇ 6:00 ਜਾਂ 7:00 ਦੋਵੇਂ ਟਾਈਮ ਦੇ ਇਨ ਕਰਕੇ ਦਵਾ ਦੋਵੇਂ ਟਾਈਮ ਜੀ ਬਿਨਾਂ ਮਰਜੀ ਖਾਲੀ ਨਾ ਚੋਵੇ ਕੋਈ ਕੀ ਜੀ ਲਓ ਜੀ ਤੋਰੋ ਜੀ ਨੂੰ ਲੋਜ ਲੋ ਸਾਢੇ 4:0 ਗੱਬਣ ਕਨਫਰਮ ਚੈੱਕ ਪਾਸ 6 ਲੀਟਰ ਦੋ ਦੋਵੇਂ ਟਾਈਮ ਚਵਾਈ ਹੁੰਦੀ ਏ ਦੋਸਤੋ ਜੀ ਆਹ ਲੋ ਜੀ ਚੈੱਕ ਕਰ ਲੋ ਬਾਕੀ ਵੀਰੇ ਗੁੰਦੀ ਹਰਾਣੇ ਲਾਂਗੂ ਕੋਈ ਲਿੱਸੀ ਮਾੜੀ ਨਹੀਂ ਹੈਗੀ ਹਾਂਜੀ ਮੜ ਕੋਈ ਲਿੱਸੀ ਮਾੜੀ ਨਹੀਂ ਹੈਗੀ ਵੀ ਲਿੱਸੀ ਮੜ ਠੀਕ ਹੈ ਜੀ ਆਹ ਬਾਕੀ ਸਾਢੇ ਕਿਲੋ ਆਹ ਲੋ ਜੀ ਕਰ ਲੋ ਚੱਕ ਜੀ ਕਨਫਰਮ ਚੈੱਕ ਪਾਸ ਦੋਸਤੋ ਬੇਸ਼ੱਕ ਚੱਕ ਜੀ ਚੈੱਕ ਆਪਣੀ ਬਾਸ ਆ ਡਾਕਟਰ ਕੋਈ ਵੀ ਆਪਦਾ ਨਾਲ ਬੇਸ਼ੱਕ ਲੈ ਆਵੇ ਲੋ ਜੀ ਚੈੱਕ ਕਰ ਲੋ ਕਦ ਕੱਡ ਗਾਂ ਦਾ ਪੂਰੀ ਲੈਂਥ ਐ ਕਰੋ ਚੈੱਕ ਜੀ ਕੀ ਬੋਲ ਕਰਨਾ ਪਿਆ ਵੀਰੇ ਦਾ ਕਰਾ ਸਾਬ ਚਲੋ ਤੋਕਣਾ ਘਬਣਾ ਲੱਭਦੀਆਂ ਕਾਟੀਆਂ ਮਾਰ ਕੇ ਸੋ ਮੇਰੇ ਰੱਖੇ ਹਾਂਜੀ ਗਾਂ ਦਾ 35 ਗੱਲੇ 40 ਕਰ ਰਹੀਆਂ ਨੇ ਇਹ ਵੇਲੇ ਜਿਹੜੀ ਗਾਂ ਦੇਣੀ ਆ 32000 ਦੇਣੀ ਵੀਰੇ ਆਪਾਂ ਕਿੰਨਾ ਕੁ ਮੰਨਦਰਾ ਸਦਾ 30000 ਜਨਾ ਕਰ ਰਹਿ ਗਿਆ ਸਕਿਓਰ ਨਹੀਂ 30000 ਨਹੀਂ ਗਿਆ ਕਰ ਦਈਏ ਥੋੜੀ ਬੜੀ ਮੈਂ ਨਹੀਂ 19 ਕੀ ਦਾ ਫਰਕ ਪਾਣਾ ਹੈ ਘੈਰਾ ਸਾਹਿਬ ਅੱਛਾ ਜੀ 19 ਕੀ ਦਾ ਫਰਕ 30000 ਦੀ ਕਰ ਦਈਏ ਹਾਂਜੀ 29000 ਦੀ ਚੋ ਦੇ ਦਾਂ ਘੈਰਾ ਸਾਹਿਬ ਤੁਹਾਨੂੰ ਮੋੜਨਾ ਹੋੜੀ ਨਾ ਫੋਨ ਆਪਣੇ ਘਰੇ ਆ ਜੇ ਦੇ ਦਾਂਗੇ 29000 ਦੀ ਫਿਰ ਬੰਨ ਸਾਹਿਬ ਤੰਦਰਾ ਨਾ ਕੋਈ 27 28 ਦਾ ਫੋਨ ਨਾ ਲਾਵੇ 35000 ਰੁਪਏ ਡਿਮਾਂਡ ਜੇ ਦੋਸਤੋਂ 29000 ਜੇ ਬਾਕੀ ਵੀ ਆਪਣੇ ਚਲੀ ਗਏ ਖੜੇ ਤੋਂ ਡਾਕਟਰ ਲਾ ਗਏ ਦੋ ਟਾਈਮ ਚੋਗੇ ਚਾਰ ਟਾਈਮ ਚੋਗੇ ਦੁੱਧ ਦਿੰਦੀ ਕੱਢ ਜੇ ਸਾਡੇ ਘਰੋਂ ਲੈ ਜੇ ਠੀਕ ਹੈ ਇਹ ਲੋਗੇ ਵੀ ਦੀ ਸੱਜ ਸਵੀਕਾਰ ਆ ਤਾਈ ਸਵੀਰੇ ਗਾ ਜੇ ਹਾਂਜੀ ਆ ਚੌਥਾ ਦਿਨ ਵੀਰੇ ਗਾ ਸਵੀਨੋ ਹਾਂਜੀ ਤੇ ਗਾਂ ਬੋਲੇ ਚੋਗੀ ਠੀਕ ਹੈ ਕੋਈ ਬੋਲਾ ਬਣਾ ਕੇ ਲੈ ਦੇ ਵੀਰੇ ਦਾ ਠੀਕ ਹੈ ਜੀ ਬੱਚਾ ਕੀ ਦਿੱਤਾ ਨੇ ਬੱਚਾ ਵੀਰੇ ਵਸ਼ੀ ਜੀ ਅਸੀਂ ਮਗਰ ਲਓ ਜੀ ਦੋਸਤੋ ਵਸ਼ੀ ਜੀ ਅਸੀਂ ਮਗਰ ਜੀ ਇਹ ਅਸੀਂ ਅਸੀਂ ਮਗਰ ਜੀ ਕੌਰ ਮਸ਼ੀ ਹਾਂਜੀ ਯਾਹੀ ਨਾਲ ਵੀਰੇ ਵਸ਼ੀ ਵੀ ਯਾਹੀ ਅਲਾਵਾ ਇਹ ਅਸੀਂ ਲਾਓ ਆਪਣੀ ਸਮਝ ਲਾਓ ਕੋਪਰ ਹਾਂਜੀ ਕ੍ਰੋਸ ਅੰਗ ਚ ਹਾਂਜੀ ਕ੍ਰੋਸ ਅੰਗ ਦੀ ਵੀਰੇ ਦੋ ਦੋ ਕ੍ਰੋਸ ਅੰਗ ਨਹੀਂ ਕਰਨਾ ਜੇ ਠੀਕ ਹੈ ਜੀ ਦੋ ਦੋ ਦੀ ਮੱਝਾਂ ਚ ਟਾਏ ਦਾ ਠੀਕ ਹੈ ਜੀ ਬਾਕੀ ਦੋਸਤ ਕਮਿਸ ਕਾਥ ਨਹੀਂ ਕੁਛ ਜੀ ਗਾਂਜੇ ਹਾਂਜੀ ਤੇ ਨਾ ਨਾ ਸਾਹਮਣੇ ਜਿਹੜੀ ਨਾ ਮਾਲਕ ਨਾ ਛੱਡੀ ਐ ਬੋਲਾ ਕੰਨਾ ਛੋਣ ਡੀ ਐਵੇਂ 14 ਦਾ 15 ਕਿਲੋ ਬੋਲਾ ਹੋਊਗਾ 14 15 ਕਿਲੋ ਆਪਾਂ 14 ਕਿਲੋ ਗਰੰਟੀ ਲਵਾਵਾਂਗੇ ਤੋਰੋ ਜੀ ਬਾਹਰ ਕੱਢ ਲਓ ਜੀ ਲਓ ਜੀ ਸੁਵਰ ਦੁੱਜਾ ਸੀ ਵੀ ਹਾਂਜੀ ਦੁੱਜਾ ਸੁਈ ਦੁੱਜਾ ਸੁਵਾ ਦੋ ਤਾਂ 14 15 ਕਿਲੋ ਬੋਲਾ ਬੱਚਾ ਮਗਰ ਵਸ਼ੀ ਸੋਣੀ ਸਨਖੀ ਦੇ ਮਗਰ ਸੁਈ ਨੂੰ 4 ਦਿਨ ਦਾ ਟਾਈਮ ਹੋ ਗਿਆ ਜੇ ਆ ਚੌਥਾ ਦਿਨ ਵੀਰੇ ਨੂੰ ਲਓ ਜੀ ਚੈੱਕ ਕਰ ਲਓ ਇਹਨੂੰ ਤੋਰ ਦੇ ਜੀ ਹਾਂ ਲਓ ਜੀ ਦੋਸਤੋ ਥਾਂ ਦੀ ਸ਼ੇਪ ਇਹ ਨਹੀਂ ਵੇਖੋ ਕਰੋ ਚੈੱਕ ਆਹ ਵੇਖੋ ਕਰੋ ਚੈੱਕ ਜੀ ਦੇਖੋ ਪੂਰਾ ਨਗਰ ਤੇ ਪੂਰਾ ਠੋਸ ਆਰਡਰ ਤਿਆਰ ਕੀਤਾ ਇਹਦੇ ਕਰਮਾੜੀ ਨੇ ਲਓ ਜੀ ਥੋੜੀ ਜਿਹੀ ਥੋੜੀ ਜੀ ਤੋੜ ਦੀ ਹੋ ਨਾ ਲਓ ਜੀ ਲਓ ਲਓ ਪਿੰਡਾ ਦੀ ਜਿਹੜੇ ਪਾਸੇ ਥੋੜੀ ਤੋੜ ਆ ਲਓ ਜੀ ਦੇਖੋ ਦੋਸਤੋ ਆਰਡਰ ਕੁਆਲਟੀ ਕਰਮਾੜੀ ਥੱਲੇ ਲਓ ਜੀ ਇਹ ਪੂਰਾ ਭਵਾਨਾ ਤੋੜਾ ਵਾ ਹਾਂਜੀ ਮਾਕੀ ਮਾਲ ਸੁੱਕ ਰਕੇ ਗਾਂਦੂ ਤੋਂ 70 ਕਿਲੋ ਭਰ ਜੂਗੀ ਇਹ ਹੋ ਜਾਣਾ 14 ਕਿਲੋ ਦੁੱਧ 14 ਕਿਲੋ ਬੋੜਾ ਹੋਇਆ ਹੈ ਮੇਰੇ ਵੀਰ ਜੀ ਠੀਕ ਹੈ ਜੀ ਲਓ ਜੀ ਕਰੋ ਚੱਕ ਜੀ ਹਾਂ ਜੀ ਬੱਚਾ ਵੀ ਦੋਸਤੋ ਵਛੀ ਦੋ ਗਾਵਾਂ ਮਿਲਦੀਆਂ ਜੀ ਦੋਸਤੋ ਤੁਹਾਨੂੰ ਹਾਂ ਜੀ ਭਰਾ ਵੀ ਕੀ ਮੁੱਲ ਕਰਦੇ ਮੈਂ ਦਾ ਮੁੱਲ ਦਾ ਵੀਰ ਜੀ ਜੋ ਮਰਜ਼ੀ ਕਰੀਏ 60 ਕਰ ਲਈਏ 65 ਕਰ ਲਈਏ ਹਾਂ ਜੀ ਇਹ ਦੇਣੀ 55000 ਦੇਣੀ ਵੀਰੇ ਆਪਾਂ ਕਿੰਨਾ ਕਮਾਂ ਰਾ ਉਸਦਾ ਵੀਰੇ ਇੱਕ ਹੀ ਰਾਮ ਮਾਰ ਕਰਾਂਗੇ ਆਪਾਂ ਵੱਡਗੇ ਠੀਕੇ 50000 ਦੀ ਵਛੀ ਦਮਾ ਪੂਰਾ 50000 ਪੂਰਾ 50000 ਵਛੀ ਦਮਾ ਲਓ ਜੀ ਦੋਸਤੋ ਜੈ ਜੀ ਮੁੱਲ ਕੀਤਾ 140000 ਦੀ ਵਛੀ ਦਮਾ ਆਪਾਂ ਜਿਹੜਾ ਕੋਈ ਮਰਜ਼ੀ ਭੈਣ ਭਰਾ ਨੂੰ ਲਾਵੇ ਕੋਈ 45 ਹਜ਼ਾਰੀ ਦਾ ਫੋਨ ਨਾ ਲਾਵੇ ਬਰਾਬਰ ਠੀਕ ਹੈ ਜੀ ਉਹ ਤਸੱਲੀ ਕਰਕੇ ਆਪਣੀ ਦੋ ਟਾਈਮ ਕਿਉਂ ਖੜੇ ਠੀਕ ਹੈ ਜੀ ਉਹ ਮੇਰਾ ਡੰਗਰ ਵੀ ਸਾਰੇ ਖਾਣ ਵਗਦੇ ਆ ਠੀਕ ਹੈ ਜੀ ਇੱਕ ਗੱਬਣਿਆ ਉਹਨੂੰ ਆਪਣੀ ਤੇਪਕੇ ਤਸੱਲੀ ਕਰਾ ਕੇ ਲੈ ਜਾਏ ਠੀਕ ਹੈ ਜੀ ਉਹਦਾ ਗੱਬਣ ਦਾ ਆਪਣਾ ਗਰੰਟਡ ਹੋਊਗੀ ਠੀਕ ਹੈ ਜੀ ਤੇ ਬਾਕੀ ਮੇਰਾ ਭਰਾ ਕੋਲ ਤਸੱਲੀ ਕਰਕੇ ਖੜੇ ਸਾਰੇ ਡੰਗਾਂ ਖਾਣ ਵਗਦੇ ਆਪਣੇ ਦੇ ਵੀ ਠੀਕ ਹੈ ਜੀ 55000 ਰੁਪਿਆ ਡਿਮਾਂਡ 50000 ਤੋਂ ਡਾ ਆ ਗਿਆ ਦਾ ਮੰਗਦਾ 50000 ਤੋਂ ਆ ਗਿਆ ਭਣ ਭਰਾ ਦੂਰ ਦੇ ਨੇ ਫੋਨ ਕਰਦੇ ਆ ਤੇਰੀ ਮਾਨਦਾਨ ਕਰਾਂਗੇ ਭਣ ਭਰਾ ਜ ਨਹੀਂ ਲੁਗੇਗੇ ਇਹ ਤੋਂ ਅੱ ਕਿਥੇ ਮਰਜੀ ਨੰਬੈਰੋ ਕੋ ਪ੍ਰਵਾਹ ਨਹੀਂ ਨਿਕਾਣ ਰਹੀ ਜੀ ਲਓ ਜੀ ਚੈੱਕ ਕਰ ਲਓ ਕਿਥੇ ਮਰਜੀ ਬਾਹਰ ਖੁੱਲੀ ਜਗ੍ਹਾ ਤੇ ਬੈਠੇ ਦੋ ਯਾਰ ਜੀ ਨੂੰ ਠੀਕ ਹੈ ਜੀ ਉਹ ਆਪਣੀ ਗਰੀ ਭੈਣਾਂ ਬਾਹਰ ਥਲੀ ਕਰੇ ਦੁੱਧ ਵਾਲੇ 8 ਕਿਲੋ ਦੇ ਕਿੰਨਾ ਟਾਈਮ ਗੱਸੀ ਸੂਈ ਦਾ ਜਨਾ ਬਣ ਪਿੰਡ ਦਾ ਇਹ ਪਤਾ ਵੀਰੇ ਖਾਰਾ ਸਾਹਿਬ ਅੱਛਾ ਜੀ ਪਿਆ ਪਾ ਦੀ ਵੀ ਇਹਨੂੰ ਮਹੀਨਾ ਆ ਡੇਢ ਮਹੀਨਾ ਆ ਸੂਈ ਦਾ ਨਹੀਂ ਪਤਾ ਇਹਨੂੰ ਮਹੀਨੇ ਦੇ ਲਾਗੇ ਆਪਣੇ ਟੀਕੇ ਲੱਗੇ ਨ ਹੋਇਆ ਜੀ ਟੀਕੇ ਲੱਗੇ ਨ ਹੋਇਆ ਆ ਪਾਏ ਸੜੀ ਨਹੀਂ ਜੀ ਫਿਰ ਨਹੀਂ ਜੀ ਇਹਨੂੰ ਦੋ ਮਹੀਨੇ ਹੋਇਆ ਇਹਨੂੰ ਮਹੀਨਾ ਆ ਠੀਕਾ ਨੇ ਜੀ ਨੇ ਵੇਖਣਾ 40 ਕਿਲੋ ਵਾਲੀ ਗਾਹਾਂ ਲ ਪੂਰਾ ਵੱਡਾ ਕੱਦ ਕਰ ਜੇ ਪੂਰਾ ਫੋਨ ਇਹ ਜਿਹੜਾ ਮਾਲ ਸੋ ਕਰਕੇ ਇਹਦੇ ਨਾਲ ਦੀ ਭੰਗਾਨੀ ਵੀ ਦੇਖੀ ਕੋਈ ਠੀਕ ਹੈ ਜੀ ਇਹਦੇ ਘਰੇ ਬਧੀਆ ਸ਼ਿੰਗਾਰੀਆਂ ਵਿੜੇ ਦਾ ਦੇ ਹਾਂਜੀ ਹਾਂਜੀ ਲਓ ਜੀ ਕਰ ਲੋ ਚੱਕ ਅੱਛਾ ਦੁੱਧ 8 ਕਿਲੋ ਦੱਸਿਆ ਪਰ ਦੁੱਧ 8 ਤੋਂ 9 ਕਿਲੋ ਲਊਗਾ ਆਪਾਂ 8 ਕਿਲੋ ਕਰਕੇ ਦੇਵਾਂਗੇ ਠੀਕ ਹੈ ਜੀ ਮੁੱਲ ਕੀ ਕਰਦੇ ਜੀ ਮੋਲੇ ਜੋ ਮਰਜ਼ੀ ਕਰੀਏ ਖੇਰਾ ਸਾਹਿਬ ਆਹਲੇ ਜੋ ਮਰਤੀ ਕਰੀਏ 30 ਕਰੀਏ 35 ਕਰੀਏ ਤੇ 5000 ਰੁਪਏ ਸਨੋ ਦੇਣੀ ਏ 5000 ਤੋਂ ਕਰਨਾ ਜੀ ਆਪਾਂ ਇੱਕੋ ਹੀ ਮੋਲੇ ਦਾ 5000 ਮੇਕੇ ਆ ਮੁੱਲ 5000 ਰੁਪਏ 5000 ਰੁਪਏ 70 ਲੱਖ ਰੁਪਏ ਦਿਆਂਗੇ ਲੋ ਕਰਾ ਰਹਾ ਵੀ ਕਿਹੜੀ ਗੱਲ ਐ 8 ਕਿਲੋ ਦੁੱਧ ਮਹੀਨਾ ਦਾ ਟੀਕਾ ਲੱਗੇ ਨੂੰ 24 ਜਰ ਆਪਣੀ ਗੈਂਡਰ ਕੋਈ ਨਹੀਂ ਐ ਬਾਕੀ ਭੈਣ ਭਰਾ ਸਲੀ ਕਰਕੇ ਲੈ ਜੇ ਤੁਹਾਡੀ ਹਾਂ ਜੀ ਮਹੀਨੇ ਦੀ ਚੈੱਕ ਹੁੰਦੀ ਨਹੀਂ ਤੇ ਹਾਂ ਜੀ ਹਾਂ ਜੀ ਹਾਂ ਬਾਕੀ ਜਿਹੜਾ ਵੀਰ ਖੜੂਗਾ ਉਹਦੀ ਕਿਸਮ ਤੇ ਆ ਬਿਲਕੁਲ ਜੀ ਬਿਲਕੁਲ ਕਿਸਮ ਤੇ ਆਪਣੀ ਉਹ ਲੋ ਜੀ ਕਰ ਲਓ ਚੈੱਕ ਜੀ ਬਿਲਕੁਲ ਨਿਕਾ ਜਾ ਬੋਲ ਦੱਸੋ ਦਾ ਕੱਦ ਘਾਟ ਗਾਣਾ ਆ ਵਧੀ ਮੋਲ ਨਿਕਾ ਜਾ ਹਾਂ ਜੀ ਲੋ ਜੀ ਕਰੋ ਚੈੱਕ ਜੀ ਘਾਰਾ ਪੂਰਾ ਵੀਰ ਚਾਰੇ ਲੈਣ ਦੇ ਬਰਾਬਰ ਬਰਾਬਰ ਐ ਕੋਈ ਬਰਾਬਰ ਦੀਆਂ ਘਾਰਾ ਪੂਰਾ ਲੈਓ ਜੀ ਲੈਓ ਜੀ ਲੈਓ ਉਮਰ ਮੜਿਆ ਕਰਨੀ ਗਾ ਮੇਰੇ ਭੈਣ ਭਰਾ ਦੇ ਤੌਰ ਤੇ ਨੇ ਭਾਈ ਹਾਂਜੀ ਨਹੀਂ ਨਹੀਂ ਬਾਕੀ ਜਿੱਥੇ ਮਰੀ ਛੱਡ ਕੇ ਬਹਿਰੇ ਨੂੰ ਉਹ ਉਹ ਨਹੀਂ ਮਾਰਨ ਲੱਗ ਗਾ ਲਓ ਗਾ ਗੇ ਮੇਰਾ ਭਰਾ ਸਭੀਆਂ ਦੇ ਬੜੀ ਗਾ ਲਓ ਜੀ ਇਹ ਬਿਲਕੁਲ ਸਭੀਆਂ ਦੇ ਗਾ ਵੀ ਹੈ ਨਹੀਂ ਕੋਈ ਜਿਆਦਾ ਲੱਛੜੀ ਨਹੀਂ ਹੈਗੀ ਕੋਈ ਨਾ ਪੈਨਸਲ ਸਾਣ ਵੇਖੋ ਬਿਲਕੁਲ ਬਹੁਤ ਸੋਹਣਾ ਖਾਣੀ ਵੀ ਲਓ ਜੀ ਚੈੱਕ ਕਰੋ ਜੀ ਹਾਂਜੀ ਬਾਕੀ ਆਪਣੀ ਜਿੰਨੇ ਭਰਾ ਭਰਾ ਬੇਨਤੀ ਆ ਵੀ ਵੇਖੋ ਵੀ ਜੀ ਵੀਡੀਓ ਦੇ ਮਾਲਣਾ ਸਾਰੇ ਮਾੜੇ ਨਹੀਂ ਤੇ ਸਾਰੇ ਚੰਗੇ ਨਹੀਂ ਹੁੰਦੇ ਵੀ ਹਾਂਜੀ ਹਾਂਜੀ ਆਪਣੀ ਨਰਕ ਵਰਕ ਕਰਕੇ ਤੇ ਤਸਲੀ ਕਰਕੇ ਖੜੋ ਟਾਡੇ ਪਾਸੋਂ ਦੀ ਕੋਈ ਖੜੋ ਨਹੀਂ ਪਾਸੋਂ ਦੀ ਵੀ ਸਾਡੇ ਘਰੇ ਬਦੀਆਂ ਦੇ ਦੁੱਧ ਪਾਉਣੀ ਰਿਆ ਤੇ ਬਾਕੀ ਵੀਰ ਜੀ ਆਪਣਾ ਵਪਾਰ ਇਥੋਂ ਦਾ ਵਾਪੇ ਆਵੇਂ ਲੋਕਾਂ ਕੋ ਗੱਲਾਂ ਨਹੀਂ ਕਰਨੀਆਂ ਆਪਾਂ ਵੀ ਵੀਰ ਇਦਾਂ ਉਦਾਂ ਆਪਣੇ ਗੱਬਣ ਵੀਰ ਆਪਾਂ ਇੱਕੋ ਪਾਈਏ ਠੀਕ ਹੈ ਜੀ ਡਾਕਟਰ ਚਾਹੁੰਦੇ ਸਨ ਨਾ ਵੀ ਦੇ ਅੰਦਰ ਰੋਵਾਂਗੇ ਠੀਕ ਹੈ ਜੀ ਡਾਕਟਰ ਚਾਹੁੰਦਾ ਹੀ ਦੱਸੇ ਠੀਕ ਠੀਕ ਹੈ ਜੀ ਠੀਕ ਹੈ ਜੀ ਤੇ ਬਾਕੀ ਆ ਮੱਝ ਆਪਣੀ ਗੱਬਣਾ ਹਫਤਾਕ ਖੜਦੀ ਜੀ ਹਾਂ ਜੀ ਇਹ ਠੀਕ ਹੈ ਜੀ ਇਹਦੇ ਥਾਂ ਦੇ ਪਕੇ ਲੈ ਜਾ ਕੋਈ ਤੇ ਬਾਕੀ ਸਾਰੀਆਂ ਥਣ ਮਗਦੇ ਚੋਗੇ ਲੈ ਦੋ ਠੀਕ ਹੈ ਜੀ ਬਾਕੀ ਭਾਂਪਰਾ ਪਿਆਰ ਕਰਦੇ ਵੀਰੇ ਆਨਲਾਈਨ ਮੰਗਾ ਲ ਆਪਣੇ ਘਰ ਗਿਆ ਨਹੀਂ ਗਰੰਟੀ ਹੋ ਗਈ ਥਾਣਾ ਸੁਣਾ ਦੀ ਜੀ ਠੀਕ ਠੀਕ ਇਹਦੀ ਬਾਤ ਕਰਨੀ ਨਹੀਂ ਉਹ ਤੁਹਾਨੂੰ ਜੀ ਠੀਕ ਹੈ ਜੀ ਲੋ ਜੀ ਦੋਸਤੋ ਵੀਰ ਨੇ ਗੱਲ ਬਹੁਤ ਵਧੀਆ ਕਹੀ ਹੈ ਜਿਹੜੇ ਪਹੂ ਸਵੇਰੇ ਸਵੇਰੇ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲੋ ਤੇ ਗੱਬਣ ਪੁਛ ਨੂੰ ਦੋਸਤੋ ਥਾਣਾ ਦੀ ਟਿਪ ਕੇ ਪਾਸ ਕਰ ਲੋ ਹਾਂਜੀ ਹਾਂਜੀ ਦੱਸੋ ਜੀ ਡੇਡੇ ਇਹਦੇ ਕੋ ਵੀਰੇ ਦੁੱਧ ਆਉਣੇ 9:00 8:30 ਵਜੇ ਆਪਾਂ ਕੋ ਗਾਜ ਹੀ ਆਈ ਵੀਰੇ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਆਪਾਂ ਦੋ ਟਾਈਮ ਚੋਈ ਕੀਤੀ ਕੋ ਅਗਲੇ ਦੇ ਠੀਕ ਹੈ ਜੀ ਐਵੇਂ ਆਪਾਂ ਨੇ ਅਖਰਾ ਵੀ ਹੋਣੇ ਕਿੱਦਾਂ ਓਦਾਂ ਇਦਾਂ ਲੱਗਣ ਲਈ ਇਹਦੇ ਕੋ ਤੇ ਦੁੱਧ ਮਜਾ ਛਟਾਰਗਾ ਮਜਾਗਾ ਦੁੱਧ ਜੇ ਦਾ ਤੇ ਬਾਕੀ ਗਾਂ ਦਾ ਵੇਡ ਵੜਾ ਤੇ ਗਾਂ ਇਹ ਵੀ ਦੋ ਮਹੀਨੇ ਗੱਪਣੀ ਜੀ ਦੋ ਮਹੀਨੇ ਦੇਖ ਕੇ ਕਰਾਉਣੀ ਆਪਾਂ ਤੇ ਚੈੱਕ ਕਰਾ ਕੇ ਸੌਦਾ ਕਰਾਂਗੇ ਵੀਰੇ ਮੈਂ ਫੋਨ ਤੇ ਮੁੱਲ ਰੱਖਾਂਗੇ ਆਪਾਂ ਠੀਕ ਹੈ ਜੀ ਹਾਂਜੀ ਵੈਸੇ ਜੇ ਕਿ ਵੀਰ ਪਹਿਲਾਂ ਖਰੀਦ ਲੇ ਤੇ ਉਹ ਉਹ ਵੀਰ ਦੀ ਕਿਸਮਤ ਜਿਹੜਾ ਜਮਾ ਗਿਆ ਤੇ ਜੇ ਚ ਇਹ ਕੋਈ ਫੇਰ ਗੱਪਣ ਪਾਸ ਨਿਕਲੇ ਫੇਰ ਉਹਦਾ ਮੁੱਲ ਵਧਾ ਤੇਰਾ ਫੋਨ ਤੇ ਅੱਜ ਰੱਖ ਜੀ ਦਾ ਠੀਕ ਹੈ ਜੀ ਲਓ ਜੀ ਬਾਕੀ ਤਿੰਨਾਂ ਦੀ ਗਾਂ ਵੀਰੇ ਹਾਂਜੀ ਇਹ ਬਿਲਡਾਂ ਦੁੱਧ ਕਰਨਾ ਹੈ ਨੇ ਲੋ ਜੀ ਚੈੱਕ ਕਰ ਲਓ ਦੋ ਮਹੀਨੇ ਦੋਸੋਂ ਗੱਪਣ ਟੀਕਾ ਲੱਗਾ ਜੇ ਵੀਰ ਦਾ ਡ ਕਾਣ ਕਾਣ ਵਿਰਾਜ ਨੇ ਰਾਗਾਂ ਦੇ ਟਣੇ ਹਾਂਜੀ ਹਾਂਜੀ ਲਓ ਜੀ 8-9 ਕਿਲੋ ਦੁੱਧ ਮੋਕੇ ਦਾ ਤਿਆਰ ਹੋ ਗਿਆ ਜੀ ਮੋਕੇ ਤਿਆਰ ਵਿਜੇ ਦੁੱਧ ਦਾ ਇੱਕ ਮਿੰਟ ਵੀਰ ਟੱਕੀ ਪਰਮ ਲਓ ਜੀ ਦੋਸਤੋ ਸਭ ਤੋਂ ਵੱਡੀ ਇਹਦੀ ਖੂਬੀ ਆ ਵੇਖੋ ਜੀ ਮਿਲਕ ਵੈਨ ਦੀ ਕਰੋ ਚਾਹੀਏ ਮੈਂ ਨਾ ਵੀਰੇ ਪੈਰ ਲਾਇਰ ਦੀ ਗਰੀ ਹਾਂ ਕਰੋਗੇ ਸੇਕ ਵੇਖੋ ਜੀ ਇਹਦੇ ਰ ਆਪਣੇ ਘੜ ਕੇ ਲੈ ਜਨ ਪੈਰ ਕਿੱਡੀ ਮੋਟੀ ਪੈਰ ਗਣੇ ਹਾਂਜੀ ਹਾਂਜੀ ਸਭਾਂ ਕੀ ਦੀ ਮੋਟੀ ਪੈਰ ਵਰਗੀ ਜੀ ਬਾਕੀ ਖੰਡੀ ਖੰਡੀ ਹੈ ਇਹਨੇ ਕਿ ਲੱਤਾਂ ਮਾਰਨੀ ਬੈਠੀ ਗਈ ਉਹ ਲਓ ਜੀ ਕਰ ਲੈ ਚਾਹੀਏ ਤੇ ਅੰਮ੍ਰੀ ਖਾਰ ਕੇ ਡੱਕੀ ਜੜੋ ਨੂੰ ਸੀਲਸ ਲੱਗ ਦੋਸਤੋ ਮੈਂ ਨਾ ਜੀ ਕਨੂ ਗਲਾ ਸ਼ੀਲ ਦੇ ਠੀਕ ਹੈ ਜੀ ਬਾਕੀ ਰੰਗ ਡੱਬਾ ਡੁਬਾ ਸਾਫ ਹੈ ਡੱਬੂ ਬਚੰਗੇ ਗਾਂਜ ਹਾਂਜੀ ਤੇ ਉਹਦੇ ਨਵਾਈ ਤੋਂ ਇੰਨੇ ਗਾਂ ਕੱਦ ਕਾਠੇ ਦੇ ਹਰ ਇੱਕ ਪਾਸੇ ਲਓ ਜੀ ਕਰੋ ਚੈੱਕ ਜੀ ਹਾਂ ਫਰਸ਼ ਲਗਾ ਕੇ ਦੋਸਤੋ ਥੋੜਾ ਜਿਹਾ ਪੈਰ ਘੁੱਟ ਕੇ ਹਾਂਜੀ ਫਰਸ਼ ਲਗਾ ਕੇ ਘੁੱਟਦੀਆਂ ਇਹ ਕਿੰਨੇ ਪਰਚੇ ਵਧੀਆ ਨੇ ਸਾਡੇ ਇਹਦੇ ਲਓ ਜੀ ਪ੍ਰਿੰਟ ਚੈੱਕ ਕਰ ਲਓ ਬੰਦਾ ਲੈਂਥ ਦੀ ਵੇਖ ਲਓ ਗਾਂ ਦੀ ਦੋਸਤੋ ਦੋਵੇਂ ਪਾਸੇ ਮਿਲਕ ਵੈਨ ਦੋਸਤੋ ਕਰਮਾ ਨੂੰ ਬਹੁਤ ਮੋਟੀ ਲੱਗੀ ਜੇ 2 ਮਹੀਨੇ ਦੀ ਗੱਬਣ ਦੋਸਤੋ ਕਨਫਰਮ ਅਜੇ ਕੋਈ ਨਹੀਂ 8-9 ਕਿਲੋ ਦੁੱਧ ਜਿਹੜਾ ਮੌਕੇ ਦਾ ਤਿਆਰ ਹੋਊਗਾ 8 ਕਿਲੋ ਧਾਰਾ ਮਾਰ ਕੇ ਦੇਵਾਂਗੇ ਆਪਾਂ ਜਿੰਦਾ ਮਰਜ਼ੀ ਵਿੱਚ 14 ਲੈ ਜਾ ਦੋ ਗ੍ਰਾਮ ਹਾਂਜੀ ਪਰ ਵੀ ਦਬਾਓ ਬੋਲੋ ਧਾਰਣਾ ਮਾਰੀ ਆਪਣੇ ਘਰੇ ਠੀਕ ਹੈ ਜੀ ਕੀ ਮੁੱਲ ਕਰਨਾ ਇਹਦਾ ਇਹੋ ਜਿਹੇ ਮੁੱਲ ਇਹਦਾ ਵੀਰ ਜੀ ਦਾ 30 ਕਰ ਲਈਏ 28 ਕਰ ਲਈਏ ਇਹ 5000 ਜੀ ਇਸ ਨੂੰ ਦੇਣੀ ਹੈ 5000 ਹਾਂਜੀ ਇਹ ਗੱਬਣ ਨਿਕਲਾ ਵੀ ਹਾਂ ਤੇ ਫਿਰ ਮੁੱਲ ਵੀ ਨਹੀਂ 35000 ਆਏ ਦਾ ਫੇਰ ਮੁੱਲ ਵੱਖਰਾ ਹੋਊਗਾ ਆ ਫੇਰ ਮੁੱਲ ਘਾਣਾ ਜੀ ਠੀਕ ਹੈ ਜੀ ਫਿਰ ਇਹ ਜੀ ਨਹੀਂ ਵੇਚਣੀ ਫੇਰ ਆਪਾਂ ਦਾਵੀਦ ਨੇ ਠਰ ਕੇ ਵੇਚਾਂਗੇ ਮੋਲ ਚਰੀਰ ਕਰਦੀ ਤੁਮਾਰਾ ਬਰਾਬਰ ਕਰਦੀ ਉਹਦਾ 64000 ਜਿੰਨਾ ਖਰਾ ਤਾਂ ਤੁਹਾਨੂੰ ਮੋੜਨਾ ਨਹੀਂ ਆ ਪਾਗਲੇ 24000 ਤਾਂ ਨਹੀਂ ਮਰਜੀ ਲੋਈ ਦੋਸਤੋ 24000 ਇਹਦਾ ਮੋਲੇ ਜੇ ਮੌਕੇ ਦਾ ਜੀ ਤੋਂ ਥੋੜਾ ਬੜਾ ਕੋਈ ਛੋੜ ਛੱਡੋ ਮੋਲ ਨਹੀਂ ਕਰਾਂ ਕਰਾਂ ਜਿੰਨੇ ਜੋ ਮਾਨਤਾ ਕਰਾਂ ਕਰਾਂ ਪਰਾਂ ਦਾ ਇਹ ਦੋਸਤੋ ਮੋਲੇ ਜੇ ਦਾ ਸਿਰਫ ਇੱਕ ਦਿਨ ਦਾ ਹੀ ਟੋਕਰ ਦਾ ਟੋਕੜ ਦਾ ਮੋਲੇ ਜੇ ਹਾਂ ਜੇ ਗੱਲਾਂ ਦੇ ਪਰ ਕੋਈ ਅੱਜ ਦੀ ਧੜੀ ਦਾ ਮੋਲੇ ਸਿਰ ਹੋਊਗਾ ਜੀ ਠੀਕ ਹੈ ਜੀ ਕੱਲ੍ਹ ਨੂੰ ਮੋਲ ਬਦਲੂ ਇਹ ਗਾ ਚੈੱਕ ਹੋਈ ਤੇ ਮੈਂ ਟੋਕਰ ਨਿਕਲਿਆ ਫਿਰ ਤਾਂ ਦੇਵਾਂਗੇ ਪਰਾਂ ਪਰਾਂ ਨੂੰ ਠੀ ਤੇਰੇ ਖਲੇ ਵੀਰ ਜੀ ਦੋ ਦੋ ਵਾ 10 ਤੋਂ 12 ਕਿਲੋ ਦਊਗਾ ਠੀਕ ਹੈ ਜੀ ਕਿੰਨਾ ਮੈਂ 12 ਕਿਲੋ ਦਊ ਤੇ ਥਲੇ ਵੀ ਇਹ ਵੀ ਗਾਂ ਚ ਹੀਟ ਚ ਜੀ ਠੀਕ ਹੈ ਜੀ ਸੂਈ ਇਹਨਾਂ ਨੂੰ ਕੋਈ ਸਮਝ ਲਾਵੇ ਕੋਈ ਆਪਣੀ ਆਪਾਂ ਕਹਿੰਦੇ ਬੱਚਾ ਮਰੇ ਫਿਰ ਆਪਾਂ ਲੈਂਦੀ ਆ ਠੀਕ ਹੈ ਜੀ ਆਪਾਂ ਕਹਿੰਦੀ 15 ਦਾਦੀ ਆ 20 ਦਾਦੀ ਆ ਨਹੀਂ ਫਿਰ ਗਲਤ ਕੰਮ ਨਹੀਂ ਕਰਨਾ ਕੋਈ ਮਹੀਨਾ 6 ਮਹੀਨੇ ਦੋ ਵੀ ਹੋ ਸਕਦੇ ਨੂੰ ਸਵੇਰ ਅੰਗਾਜਾ ਕਿੰਨਾ ਹੋਊਗਾ ਸਵੇਰ ਤੀਜਾ ਸੂਈ ਹੋਗੀ ਤੀਜਾ ਸਵੇਰ ਹੋਣਾ ਦੁੱਧ 10 ਕਿਲੋ ਦੋਸਤੋ ਮੋਕੇ ਦਾ ਤਿਆਰ ਜੀ ਨਹੀਂ 12 ਹੋਊਗਾ ਜੀ 12 ਹੋ ਗਏ ਰਖਾ 12 ਹੋਊਗਾ ਅੱਛਾ 12 ਕਿਲੋ ਦ ਲੋ ਜੀ ਚੈੱਕ ਕਰ ਲੋ ਬਾਕੀ ਦੋ ਦੋ ਜਰੂ ਟੀਗਾ ਪਰ ਹੈਗਾ ਤੇ ਕਰਵਾਇਆ 8 9 ਮਹੀਨੇ ਬਾਅਦ ਫੇਸਬੁਕ ਪਿੰਦੀਆਂ ਕੋਲੋਂ ਮਾਲਕ ਮੇਰ ਕਰੇ ਸੂਬੇ ਨਹੀਂ ਹੋਈ ਆ ਜੀ ਲੋ ਜੀ ਕਰ ਲੋ ਚੱਕ ਜੀ ਸੋਹਣਾ ਸੁਨਖਾ ਦੋਸਤੋ ਆਰਡਰ ਕੁਆਲਿਟੀ ਲੱਗੀ ਕਰਵਾਇਆ ਥਣਾ ਥਣਾ ਦੀ ਕੁਆਲਿਟੀ ਹਰ ਇੱਕ ਚੀਜ਼ ਬਹੁਤ ਵਧੀਆ ਮਿਲਦਾ ਨਾ ਖਾਨ ਤੇ ਵੀਰ ਰਾ ਆਪਣੇ ਘਟ ਕੇ ਲਾਇਆ ਨੂੰ ਲੋ ਜੀ ਕਰੋ ਚੱਕ ਜੀ ਥਣ ਬਹੁਤ ਸੋਹਣਾ ਲੱਗਾ ਨੂੰ ਗਾ ਨੂੰ ਲੋ ਜੀ ਵੇਖੋ ਇਹਦੀ ਦੋਸਤੋ ਮਿਲਕਵਾਨ ਕਾਫੀ ਮੋਟੀ ਹੈ ਲੋ ਜੀ ਹਰ ਇੱਕ ਪਸੂਦੋ ਦੋਸਤੋ ਬਰੀਡ ਵੱਖਰੀ ਵੱਖਰੀ ਕਾਡ ਕਾਡ ਵੱਖਰਾ ਹਰ ਇੱਕ ਪਸ਼ੂ ਤੋਂ ਮਾਲਕ ਨੇ ਵੱਖ-ਵੱਖ ਤਰੀਕੇ ਦੀ ਹਰ ਇੱਕ ਚੀਜ਼ ਬਣਾਈ ਹੈ। ਲਓ ਜੀ ਚੈੱਕ ਕਰ ਲਓ। ਬਾਕੀ ਨਾਲ ਆਪਣੀ ਤਸੱਲੀ ਕਰੇ ਖੜੇ ਪੈਣ ਪਰਾਣਾ। ਹਾਂਜੀ। ਤੇਰੀ ਵਾਧਾ ਹੱਥਾਂ ਦੀ ਲੀਦਾ। ਠੀਕ ਹੈ। ਥਾਣ ਥੋਣ ਬਾਕੀ ਬੱਸੀ ਪਾ ਕੇ ਭੜਾ ਪਾ ਕੇ ਗਾਂ ਮਿਲਦੀ ਹੈ। ਠੀਕ ਹੈ। ਕੀ ਮੁੱਲ ਕਰਨਾ ਜੀ ਦਾ? ਇਹਦਾ ਮੁੱਲ ਜਿਵੇਂ ਮਰਜ਼ੀ ਕਰ ਲੈ ਮੋਲੇ ਦਾ ਵੀ ਭਾਵੇਂ ਫਿੱਜਰ ਜਣਾ ਮੁੱਲ ਕਰ ਲਈਏ। ਬੱਚਾ ਬਾਰੇ ਗਾਂ ਭਾਵੇਂ 50 ਦੀ ਵੇਚਦੇ। ਠੀਕ ਹੈ ਜੀ। ਠੀਕ ਹੈ। ਹੁਣ ਗਾਂ ਦਾ ਮੁੱਲ ਜੇਗਾ। 40000 ਰੁਪਇਆ ਕਿੰਨਾ ਕੁ ਮਾਨਤਾ ਨਹੀਂ ਯਸਮੋਪ 35000 ਦੇਣੀ ਵਿੱਚ 35000 ਉਹ ਤੇ ਕੋਈ 12 ਕਿਲੋ ਹੋਗਾ ਅਸੀਂ 10 ਕਿਲੋ ਗਰੰਟੀ ਦੇ ਦਵਾਂਗੇ ਆਪਾਂ ਤਾਂਗਾ ਹੀਟ ਚ 1 ਕਿਲੋ ਖੰਡ ਵਸ ਸਕਦੀ ਆ ਕੋਈ ਭੈਣ ਭਰਾਵਾ ਆਪਾਂ ਲਾਮਾ ਲੈਣਾ ਹੈਗੇ ਠੀਕ ਹੈ ਜੀ ਆਪਾਂ ਅੱਜ ਛਰੇ ਕਰਕੇ ਦੇਣੀ ਹੈ ਵੀ ਹੀਟ ਚ ਦੇਣਾ 1 ਕਿਲੋ ਖੰਡ ਦਾ ਫਰਕ ਪਾਉਂਦਾ ਪਾਉਂਦਾ ਦੁੱਧ ਦਾਹਾਂ ਤੋਂ ਬਾਹਰ 11 ਹੋਗਾ ਨੌਣੀ ਹੋਊਗਾ ਠੀਕ ਹੈ ਜੀ ਇਹ ਨੌ ਉਹਦੇ ਆਉਣੀਆਂ ਦਾ ਕਰਾਇ ਮੇਰਾ ਹੋਊਗਾ ਠੀਕ ਹੈ ਠੀਕ ਹੈ ਜੀ ਹਾਂ ਜੀ ਲਓ ਦੋਸਤੋ 45000 ਰੁਪਿਆ ਡਿਮਾਂਡ 40 40000 ਤੇ 35000 ਜੇ ਦੱਸਿਆ ਵੀ ਹਾਂ ਜੀ 35000 ਜੇ ਸੁਣਾ ਦਵਾਂਗੇ 35000 ਦੇ ਵਿੱਚ ਤੁਹਾਡਾ ਆਇਆਂ ਗਿਆ ਦਾ ਥੋੜਾ ਬੜਾ ਮਾਨ ਤਨ ਸ਼ੋਰ ਸ਼ਪਾ ਜਿਹੜਾ ਜ਼ਰੂਰ ਹੋਊਗਾ ਜੀ ਲਓ ਜੀ ਦੋਸਤੋ 6 ਮਾਗਾ ਗਾਵਾਂ ਦੇ ਵਿੱਚ ਤੇ ਦੋ ਮੱਝਾਂ ਵੀਰ ਨੇ ਵਿਖਾਈਆਂ ਵਸਤੀਆਂ ਜਿਨ੍ਹਾਂ ਦੇ ਵਿੱਚ ਇੱਕ ਗਾਂ ਇੱਕ ਸੌਰੀ ਇੱਕ ਮੱਝ ਗੱਪਣ ਤੇ ਬਾਕੀ ਦੋ ਸੌ ਪਾਉ ਸਾਰੇ ਸੂਏ ਸਵਾਏ ਆ ਇਪਰ ਸੂਏ ਸਵੇ ਪਾਉ ਨੂੰ ਇੱਕ ਟਾਈਮ ਦੋ ਟਾਈਮ ਚੋਕੇ ਤਸੱਲੀ ਆਪਣੀ ਜ਼ਰੂਰ ਕਰ ਲੋ ਕਿਹੜਾ ਪਸੂ ਦੋਸਤੋ ਗੱਬਣਿਆਂ ਨੂੰ ਥਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਮੇਰੇ ਵੀਰ ਆਪਣੀ ਜ਼ਰੂਰ ਕਰ ਲਿਆ ਕਰੋ ਐਡਰੈਸ ਇਕਰੀਨ ਕੀ ਤੇ ਬੇਕਰਨਾ ਪਿੰਡ ਚਾਟੀਵਿੰਡ ਤਹਿਸੀਲ ਜ਼ਿਲ੍ਹਾ ਸ਼੍ਰੀ ਅਮਰਸਰ ਸਾਹਿਬ ਨਾਮ ਦੋਸਤੋ ਵੀਰ ਦਾ ਪ੍ਰਭ ਫੋਨ ਨੰਬਰ ਵੀਰ ਜੀ ਇਕਰੀ ਫੇਰ ਬੋਲਦੀ ਜਾ ਦੇ ਫੋਨ ਨੰਬਰ ਬੋਲਦੀ 91991199 ਜੀ ਠੀਕ ਹੈ ਜੀ ਨੰਬਰ ਦੋਸਤੋ ਮੈਂ ਸਕਰੀਨ ਤੇ ਵੀ ਲਾ ਦੂੰਗਾ ਜੀ ਧੰਨਵਾਦ ਦੋਸਤੋ ਨਾਲ ਵੀਡੀਓ ਦੇਖਣ ਵਾਸਤੇ ਜੀ ਨੇ ਵੀ ਵੀਰਾ ਲਓ ਜੀ ਦੋਸਤੋ ਕਰ ਲੋ ਚੈੱਕ ਮੱਝ ਆਪਾਂ ਚਵਾਈ ਕਰਾਉਣੀ ਆ ਤੁਹਾਨੂੰ ਭਾਰਾ ਧੂਰਾ ਮਾਰ ਕੇ ਵਿਖਾ ਦੇਣੀ ਆ ਮੱਝ ਲੈ ਲੋਣੇ ਆ ਗਈ ਆ ਕਰੋ ਜੀ ਬਸmaal ਆ ਕੇ ਖਿਲਨੇ ਮੱਝ ਵਿਖਾ ਦੇਣ ਕਰੋ ਜੀ ਬਚਾ ਲਓ ਜੀ ਮਗਰ ਵੀ ਜੀ ਕੱਟੀ ਜੇ ਇਹ ਦੋਸਤੋ ਕੱਟੀ ਮਗਰ ਤੇ 6 ਹੱਥਾਂ ਵਾਲੀ ਮੱਝ ਦੋਸਤੋ ਕਰੋ ਜੀ 6 ਹੱਥਾਂ ਵਾਲੀ ਚਲੋ ਖੇਰਾ ਸਾਹਿਬ ਰੋਈ ਦੀ ਮੀਡੀਆ ਪੜੇ ਹਾਂਜੀ ਹਾਂਜੀ ਦੋ ਤਿੰਨ ਵੀਡੀਓ ਪਾ ਸ਼ਾਨਾਂ ਵਾਲੀ ਬਹੁਤ ਵੇਖੀ ਹੋਗੀ ਸ਼ਾਨਾਂ ਵਾਲੀ ਨਹੀਂ ਮੈਂ ਵੇਖੀ ਮੈਂ ਨਹੀਂ ਵੇਖੀ ਜੀ ਅਜੇ ਤੱਕ ਮੈਂ ਵੀ ਸ਼ਾਨਾਂ ਵਾਲੀ ਨਹੀਂ ਵੇਖੀ ਆ ਪੰਜਾਂ ਵਾਲੀ ਤਾਂ ਵੇਖੀ ਨਾ ਪੰਜਾਂ ਵਾਲੀ ਤਾਂ ਪੰਜਾਂ ਵਾਲੀ ਹੈ ਨਾ ਹਾਂਜੀ ਹਾਂਜੀ ਪਰ ਸ਼ਾਨਾਂ ਵਾਲੀ ਕਰਮ ਵਾਲੀ ਫਿਰ ਬਰਾਬਰ ਜੇ ਠੀਕ ਹੈ ਜੀ ਫਿਰ ਸ਼ੇਰੇ ਸ਼ੇਰ ਬਰਾਬਰ ਹੈ ਦੂਜੀ ਨੀਲੀ ਰਾਵੀ ਰੀ ਨਾਲ ਜੇ ਠੀਕ ਹੈ ਜੀ ਲਓ ਜੀ ਪਰ ਨੀਲੀ ਰਾਵੀ ਪਖੜਾ ਦੀ ਆ ਆ ਲਓ ਜੀ ਮੋਲ ਵੀ ਦੋਸਤੋ ਬਿਲਕੁਲ ਜਾਇਜ਼ ਮੋਲ ਬਿਲਕੁਲ ਜਾਇਜ਼ ਕੀਤਾ ਆਪਾਂ ਇਹ ਨਹੀਂ ਕਿਹਾ ਸ਼ਾਨਾਂ ਵਾਲੀ ਕਰਕੇ ਮੋਲ ਵੱਧ ਕਰ ਲਈ ਨਹੀਂ ਆਪਾਂ ਉਹ ਗਲਤ ਕੰਮ ਨਹੀਂ ਕਰਦੇ ਠੀਕ ਹੈ ਜੀ ਅਬਾਕੀ ਜਿਹੜਾ ਪੈਰ ਭਰਾ ਦੁੱਧ ਜਿਉਣਾ ਆਪਣੀ ਸੇਵਾ ਦਾ ਠੀਕ ਹੈ ਜੀ ਪਸੰਦ ਆਲੇ 12 ਉਹ 13 ਗੁੱਗ ਹੋ ਗਏ ਪਸੰਦ ਦੀ ਹੈ ਦੋਸਤੋਂ ਮੈਂ ਤੁਹਾਨੂੰ ਪਸੰਦ ਦੇ ਥਾਣੇ ਕਰਾ ਛੇ ਵਿਖਾ ਦਿੰਦਾ ਜੀ ਧਾਰਾਂ ਤੁਹਾਨੂੰ ਛੇ ਥਾਂ ਦੇ ਵਿਖਾਵਾ ਦੇ ਸਾਰੇ ਵਿਖਾਉਣੇ ਛੇ ਦੇ ਛੇ ਨਪਰਾ ਮਾ ਲਓ ਜੀ ਦੋਸਤੋਂ ਕਰ ਲਓ ਚੱਕ ਛੇ ਥਣ ਡਰਦੀ ਹੈ ਥਣ ਦੇ ਮੇਰੇ ਤੋਂ ਨਹੀਂ ਨਹੀਂ ਡਰਦੀ ਕੋਚ ਚਿਕਨ ਲੱਗਿਆ ਖਾਓ ਅੱਛਾ ਦੇ ਜੀ ਧਾਰਾਂ ਮਾਰੋ ਜੀ ਇਕੱਲੇ ਇਕੱਲੇ ਥਣ ਦੇ ਵਿੱਚੋਂ ਧਾਰਾਂ ਮਾਰੋ ਜੀ ਲਓ ਜੀ ਦੋਸਤੋਂ ਕਰ ਲਓ ਚੱਕ ਇੱਕ ਨੰਬਰ ਦਾ ਥਣ ਹਾਂ ਜੀ ਆਹ ਜੀ ਦੋਸਤੋਂ ਦੋ ਨੰਬਰ ਦਾ ਇਹ ਦੋ ਕੇ ਵੀ ਜੀ ਚਲੀਏ ਦੂਜੇ ਪਾਸੇ ਲਓ ਜੀ ਚਾਰ ਨੰਬਰ ਹਾਂ ਜੀ ਪੰਜ ਨੰਬਰ ਦਸਤੋ ਆ ਗਿਆ ਜੀ ਲਓ ਜੀ ਛੇ ਨੰਬਰ ਦੇਖੋ ਜੀ ਸਾਰੇ ਬਰਾਬਰ ਹੋਣਗੇ ਖਰਾਬ ਆ ਬਾਕੀ ਕੋਈ ਥਣ ਦੀ ਬਾਤ ਕਰਨੀ ਹੋਗੀ ਕਿਉਂਕਿ ਗੜਨਾ ਗੜ ਤੇ ਪਿਛਾੜਨਾ ਪਿਛਾੜ ਬਰਾਬਰ ਛੇ ਦੇ ਛੇ ਹੋਈ ਜਾਓ ਬਰਾਬਰ ਠੀਕ ਹੈ ਜੀ ਲਓ ਜੀ ਆਪ ਕੋ ਆਪਣੀ ਵੀਰ ਜੀ ਸਮਝਦਾ ਬਹੁਤ ਵਧੀਆ ਮਾਲਕ ਨੇ ਕਿਰਪਾ ਕੀਤੀ ਹੈ ਤੇ ਕਰਮਾਏ ਦਿਖਾਓ ਲੰਬੀ ਉਮਰ ਹੋਵੇ ਦੀ ਆਲੋ ਜੀ ਕਰ ਲਿਆ ਬਾਕੀ ਮੇਰਾ ਭਰਾ ਸਾਰੇ ਆ ਕਿ ਜਿੰਨਾ ਮਰਜੀ ਮਾਇ ਨੂੰ ਹੱਥ ਵੀਰ ਜਾ ਮੈਂ ਲੱਤ ਨਹੀਂ ਲਾਉਗੀ ਠੀਕ ਹੈ ਜੀ ਮੈਂ ਆਵਾਜ਼ੀ ਧਾਰ ਦੇ ਕੇ ਮੈਨੂੰ ਥੱਲੇ ਬੈਹ ਮੇਰੇ ਠੀਕ ਹੈ ਜੀ ਧੰਨਵਾਦ ਉਸਰੇ ਵਾਲਾ ਵੀਡੀਓ ਦੇਖਣ ਵਾਸਤੇ ਜੀ